ਆਮਾ ਭਾਜੀ ਕਰਦਾ ਸੀਗਾ ਮਤਲਬ ਕਿ ਕਹਿ ਕੇ ਕਰਦੇ ਕੰਮ ਲੈ ਕੇ ਗਏ ਸੀਗਾ ਤੇ ਉੱਧਰ ਮੈਨੂੰ ਜੰਗਲ ਦੇ ਏਰੀਆ ਜਿੱਥੇ ਮਤਲਬ ਕਿ ਉਹਨਾਂ ਨੇ ਚਿਕਨ ਦਾ ਕੰਮ ਕਰਵਾਂਦੇ ਸੀਗਾ ਦੁਬਈ ਦੇ ਵਿੱਚ ਮੈਂ ਹਫ਼ਤਾ ਰਹੀ ਪਾਜੀ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਭੇਜਤਾ ਮਾਸਕਟ ਕਹਿੰਦੇ ਤੂੰ ਦੁਬਈ ਸੀ ਕਰਦਾ ਕੰਮ ਕਰੂੰਗੀ ਮੇਰੇ ਨਾਲ ਧੋਖਾ ਹੋਇਆ ਭਾਜੀ ਤੇ ਚੇਚਿਆ ਗਿਆ ਸੀ ਭਾਜੀ ਮੈਡਮਾਂ ਨੂੰ ਭਾਜੀ ਅੱਗੇ ਬਹੁਤ ਮਾੜੇ ਸੀਗੇ ਭਾਜੀ ਸਾਥ ਉੱਥੇ ਉਥੇ ਭਾਜੀ ਮੇਰੀ ਕਟਮਾਰ ਵੀ ਕੀਤੀ ਸੀ ਮਤਲਬ ਕੀ ਘਰ ਵਾਲੇ ਵੀ ਕਟਦੇ ਮਾਰਦੇ ਸੀ ਹੋਰ ਵੀ ਬਹੁਤ ਕੁੜੀਆਂ ਵਾਂ ਜਿਨ੍ਹਾਂ ਦੀ ਕਟਮਾਰ ਕਰਦੇ ਆ ਕੰਮ ਵੀ ਹੱਦ ਤੋਂ ਵੱਧ ਲੈਂਦੇ ਸੀ ਉਹ ਤੋਂ ਮੈਨੂੰ ਇੱਕ ਦਿਨ ਫੋਨ ਮਿਲਿਆ ਸੀਗਾ ਫਿਰ ਮੈਂ ਸਾਰਾ ਕੁਝ ਆਪਣੇ ਘਰ ਦੇਆਂ ਨੂੰ ਦੱਸਿਆ ਮਮਮੀ ਇੱਦਾਂ ਇੱਦਾਂ ਹੋਈ ਮੈਨਾਂ ਅਲਰਜੀ ਪ੍ਰੋਬਲਮ ਵੀ ਸੀ ਮਤਲਬ ਕਿ ਜਿਹੜੀਆਂ ਉਹਨਾਂ ਨੇ ਮੈਨੂੰ ਕਟਮਾਰ ਕੀਤੀ ਉਹ ਵੀ ਮੇਰੇ ਨਿਸ਼ਾਨ ਪਏ ਹੋਏ ਸੀਗਾ 벨ਟਾ ਮਾਰ ਮਾਰ ਕੇ ਮੈਨੂੰ ਕਟਮਾਰ ਕੀਤੀ ਜੀ ਉੱਥੇ ਹੈ ਭਾਜੀ ਇਦਾਂ ਦਾ ਗਲਤ ਟਾਰਚਰ ਕਰਦੇ ਮਤਲਬ ਕਿ ਹਾਂਜੀ ਫਿਰ ਮੈਨੂੰ ਕੱਪੜੇ ਲੀੜੇ ਕੱਪੜੇ ਵੀ ਮਿਲ ਗਿਆ ਸੀ ਫਿਰ ਮੇਰੀ ਉਸ ਤੋਂ ਬਾਅਦ ਕਟਮਾਰ ਵੀ ਨਹੀਂ ਸੀ ਹੋਈ ਫਿਰ ਬਾਕੀਆਂ ਕੁੜੀਆਂ ਦੀ ਕਟਮਾਰ ਕਰਦੇ ਸੀ ਹੱਥ ਤੋਂ ਵੱਧ ਕੱਟਦੇ ਸੀ ਉਹ ਤੋਂ ਬਾਬਾ ਜੀ ਤੇ ਰਹਿ ਨਹੀਂ ਹੋਈ ਆ ਵਾਪਸੀ ਨਹੀਂ ਤਾਂ ਮੈਨੂੰ ਇੰਡੀਆ ਆਉਣ ਦੀ ਕੋਈ ਆਸ ਨਹੀਂ ਸੀ ਉਹਨਾਂ ਨੇ ਮੈਨੂੰ ਇਹੀ ਕਿਹਾ ਸੀ ਕਹਿੰਦੇ ਤੂੰ ਇੰਡੀਆ ਚੱਲੀਆਂ ਮਤਲਬ ਕੀ ਆਪੂ ਤਾਬੂ ਦੀ ਟਿਕਟ ਸੀਗੇ ਕਹਿੰਦੇ ਲੈ ਤੂੰ ਇੰਡੀਆ ਚੱਲੀਆਂ ਜਦੋਂ ਟਿਕਟ ਦੇਖੀ ਫਿਰ ਪਤਾ ਲੱਗਾ ਸੀ ਕਿ ਮੈਨੂੰ ਦਵਾਈ ਜ਼ੰਡ ਦੇ ਕੋਲ ਭੇਜਣ ਲੱਗੇ ਸੀ ਇੱਕ ਕੁੜੀ ਆਈ ਸੀ ਮੇਰੇ ਕੋਲ ਪਾਸਪੋਰਟ ਫੜਨ ਉਹ ਕੁੜੀ ਵੀ ਮਤਲਬ ਕਿ ਜ਼ੰਟ ਨੇ ਉਹਨੂੰ ਭੇਜਿਆ ਸੀਗਾ ਕਹਿੰਦਾ ਇਹ ਕੁੜੀ ਦਾ ਪਾਸਪੋਰਟ ਫੇਰ ਖੋਲਾ ਵੀ ਨੂੰ ਇੰਡੀਆ ਨਹੀਂ ਪੱਪਸ ਭੇਜਣਾ ਉਹਨੇ ਮੇਰਾ ਪਿੱਛਾ ਕੀਤਾ ਮੈਂ ਉਹਨੂੰ ਦੇਖ ਲਿਆ ਸੀ ਪਰ ਉਹਨਾਂ ਨੇ ਸੀ ਮੈਨੂੰ ਦੇਖਿਆ ਮੈਂ ਇਹੀ ਸਮਝਾਇਆ ਮੈਂ ਕਿ ਦੇਖ ਮੈਂ ਤਾਂ ਇੱਥੇ ਬਾਅ ਮਾੜੇ ਲੱਗਦਾ ਚਾਹਾਂ ਤੂੰ ਨਾ ਕਹਿੰਦੀ ਮੈਂ ਵੀ ਜ਼ੰਟ ਦੇ ਘਰ ਫਸੀਆਂ ਵੀ ਮੈਨੂੰ ਵੀ ਨਹੀਂ ਫੋਨ ਤੇ ਕਰ ਵੀ ਨਹੀਂ ਕਰਨ ਦਿੰਦੇ ਗਏ ਤਾਂ ਕਹਿੰਦੀ ਫੇਰ ਮੈਂ ਉਹਨੂੰ ਇਹ ਗੱਲ ਕਹੀ ਮੈਂ ਕਿ ਚਲੋ ਆਪਾਂ ਦੋਨੋਂ ਜਣੀਆਂ ਇੰਡੀਆ ਚਲ ਜਣੀਆਂ ਹਾਂ ਹਾਂਜੀ ਫੇਰ ਉਹਨੂੰ ਵੀ ਨਾਲ ਲੈ ਕੇ ਆਏ ਕੁੜੀਆਂ ਨੂੰ ਇਹ ਹੀ ਕਹਿਣਾ ਚਾਹਨੀ ਆ ਵੀ ਇੱਥੇ ਅੱਧੀ ਖੜੀ ਮਨਜ਼ੂ ਮੈਂ ਤਾਂ ਘਰ ਦੀ ਗਰੀਬੀ ਵਾਸਤੇ ਗਈ ਸੀ ਕਿ ਮੈਂ ਕਿਹਾ ਮੈਂ ਘਰ ਦੀ ਗਰੀਬੀ ਕੱਢ ਦੂੰਗੀ ਪਰਿਵਾਰ ਦੇ ਵਿੱਚ ਇੱਕ ਮੇਰਾ ਭਰਾ ਵਾ ਤਿੰਨ ਭੈਣਾਂ ਵਾ ਸੀ ਇੱਕ ਮੰਮੀ ਆ ਮੈਂ ਤਾਂ ਸਾਰੀਆਂ ਕੁੜੀਆਂ ਨੂੰ ਇਹ ਕੰਨੀਆਂ ਵੀ ਕੋਈ ਜਾਉ ਨਾ ਬਾਹਰ ਵਸੇ ਇੱਧਰ ਹੀ ਰਹੋ ਇੰਡੀਆ ਹੀ ਰਹੋ ਅੱਦੀ ਖਾਣੀ ਹੋਣੀ ਜਿਹੜਾ ਉੱਧਰ ਨਾ ਜਾਓ ਬਹੁਤ ਜ਼ਿਆਦੀਆਂ ਕੁੜੀਆਂ ਸਾਰੀਆਂ ਆਪਣੇ ਇੰਡੀਆ ਤੋਂ ਹੀ ਆ ਹਾਂਜੀ ਅਫਰੀਕਾ ਦੀਆਂ ਵਾ ਹੋਰ ਵੀ ਕਈ ਮਲਕਾਂ ਜੀ ਸਾਰੀਆਂ ਨਾਲ ਇਹੋ ਕੋਸ਼ਿਸ਼ ਹੁੰਦਾ ਜੋ ਕੁਛ ਮੇਰੇ ਨਾਲ ਵੀ ਆ ਖਾਣ ਪੀਣ ਨੂੰ ਬਾਲੀ ਚਾਲ ਦਿੰਦੇ ਸੀਗੇ ਉਹ ਵੀ ਮੈਨੂੰ ਤੇ ਇੱਕ ਦਿਨ ਛੱਡ ਕੇ ਦਿੰਦੇ ਸੀਗੇ ਨਹੀਂ ਤੇ ਨਹੀਂ ਇਹ ਦਵਾਈ ਤੇ ਕਰਨੀ ਸੀ ਮੈਨੂੰ ਜੇ ਬੁਖਾਰ ਵੀ ਨਹੀਂ ਆਪ ਕੇ ਦਿੰਦੇ ਸੀ ਤੇ ਮਰੀਜ਼ ਆ ਇਸ ਤੋਂ ਲਾ ਜਾਣਕਾਰੀ ਮੈਂ ਇਹ ਕਹਿੰਨੀ ਆ ਜਿਹੜੀ ਕੁੜੀ ਨੇ ਮੈਨਾਂ ਧੋਖਾ ਕੀਤਾ ਉਹਨੂੰ ਕਾਨੂੰਨੀ ਕਾਰਵਾਈ ਕੀਤੀ ਜਾਵੇ ਹੋ ਗਿਆ ਜੀ ਬਾਤ ਸਾਡੀ ਕੁੜੀ ਵਾਪਸ ਆ ਗਈ ਸੰਤ ਕੋਈ ਆਸ ਹੀ ਨਹੀਂ ਸੀ ਇਹਦੀ ਵਿਚਾਰੀ ਦੀ ਹਾਂ ਜਾਨਟ ਮੰਗਦਾ 2 ਲੱਖ ਰੁਪਏ ਤੁਸੀਂ ਕਿੱਥੋਂ ਦੇ ਸਕਦੇ ਹੋ ਮੈਂ ਫੋਲ ਵਿਚਾਰੀ ਨੂੰ ਕਹ ਇਦਾਂ ਹੀ ਹੱਥੇ ਵਾਦ ਦਿੰਦੇ ਸੀ ਵਿਚਾਰੀ ਨੂੰ ਕਿਤੇ ਬੋਨਕ੍ਰਿਤਾ ਵਿਚਾਰੀ ਨੇ ਕਹਿਦੀ ਮੇਰੇ ਨਾਲ ਤਾਂ ਕਟਮਾਰੀ ਵਿਚਾਰੀ ਨੇ ਕਰਦੇ ਸੀਗੇ ਹਾਂ ਇਦਾਂ ਵਿਚਾਰੀ ਰੋਂਦੀ ਕਾਂਦੀ ਕਰਦੀ ਸੀ ਹਾਂ ਹੋ ਗਿਆ 4 ਮਹੀਨੇ ਗਏ ਮੇਰੇ ਉਹਨੇ ਕਿਹਾ ਸੀ ਦਵਾਈ ਲੈ ਜਾਣਾ ਤੇ ਬਾਹਮਾਸ ਕਟ ਘੱਲ ਦਿੱਤਾ ਪਰਵਾਰ ਵਿੱਚ ਇਹ ਗੁੱਡੰਗਾ ਤੇਰੇ ਕਾਕਾ ਇੱਕ ਵਿਧਵਾ ਜਨਾਨੀ ਆ ਮੈਂ ਤੇ ਮੈਂ ਕੀ ਕਰ ਸਕਦੀ ਹਾਂ ਪਿੱਛੇ ਮਗਰ ਪੈਸਾ ਵੀ ਨਹੀਂ ਸਲਾਉਣ ਜੋਗੀ ਮੈਂ ਤੇ ਕੋਈ ਯਾਰ ਡੇਤਾ پیسے ਮੰਗਉਦਾ ਸੀ ਇਹ ਵੱਡੀ ਸੀ ਵਿਚਾਰੀ ਨੇ ਕਿਹਾ ਵੀ ਚੱਲ ਕਿਤੇ ਸਾਡੀ ਗਰੀਬੀ ਟੁੱਟ ਜਾਊਗੀ ਦਰਦਰ ਜਾਣਗੇ ਸਾਡੇ ਤੇ ਉਥੇ ਉਥੇਰਾ ਕਰਦੀ ਸੀ ਕੰਮ ਪੰਡਾਣਾ ਇਹਨੂੰ ਕੋੜਵੋ ਜੀ ਰਿਹਾ ਪਤਾ ਸੀ ਡੇਤਾ ਹਾਂ ਜੀ ਆਉਂਦੀਆਂ ਲੜਕੀਆਂ ਨਾ ਕਿ ੱਲੋ ਬਾਹਰ ਬਹੁਤ ਹਾਲਾਤ ਭੜੇ ਆ ਜਿੱਦਾਂ ਸਾਡੀ ਕੁੜੀ ਨੂੰ ਤੇਰਾ ਕੁੱਟ ਮਾਰ ਕੇ ਕੀਤੀ ਆ ਸ਼ਾਂਤ ਕੋਈ ਹੈ ਹੀ ਨਹੀਂ ਸੀ ਆਸੇ ਦੀ ਵਿਚਾਰੀ ਦੀ ਇਹੋ ਧੰਨਵਾਦੀ ਹੈ ਜੀ ਤੁਹਾਡਾ ਇਹ ਜਿਹੜੇ ਅਜਿਹੇ ਹਨ ਉਹ ਬਹੁਤ ਗਰੀਬ ਪਰਿਵਾਰਾਂ ਨੂੰ ਅਚਾਨਕ ਲੈਂਦੇ ਆ ਖਾਸ ਕਰਕੇ ਲੋੜਵੰਦ ਪਰਿਵਾਰ ਦੇ ਬੱਚੇ ਜਿਹੜੇ ਮੜਕੀਆਂ ਨੂੰ ਤੇ ਉਹਨਾਂ ਦੇ ਨਾਲ ਧੋਖਾ ਕਰਦੇ ਆ ਇਹ ਜਿਹੜੀ ਲੜਕੀ ਹੈ ਪਿੰਡ ਨਕੂਦਰ ਦੇ ਕੋਲ ਗਰੀਬ ਪਰਿਵਾਰ ਇਹਦੇ ਲੜਕੀ ਦੇ ਪਿਤਾ 9 ਸਾਲ ਪਹਿਲਾਂ ਦੁਨੀਆ ਤੋਂ ਚਲੇ ਗਏ ਸੀ ਤੇ ਇਹਦੇ ਘਰ ਵਿੱਚ ਵੱਡੀ ਹੋਣ ਕਰਕੇ ਇਹ ਲੜਕੀ ਵੇਦਾਂ ਸੀ ਕਰਦਿਆਂ ਨੇ ਫੈਸਲਾ ਲਿਆ ਕੋਈ ਇਹਨਾਂ ਨੂੰ ਪਿੰਨ ਮਹਿਰਗੁਰ ਤੋਂ ਕੋਈ ਇਹਨਾਂ ਦੇ ਲੜਕੀ ਮੜੀ ਨੂੰ ਕਿਹਾ ਕਿ ਇਸ ਤੁਹਾਨੂੰ ਦਵਾਈ ਚ ਭੇਜ ਦਿੰਦੇ ਆ ਤੇਰੀ ਤੇਰੀ ਤੇ 20000 ਤਨਖਾਹ ਹੋਊਗੀ ਤੇ ਇਹਨੇ ਕੋਲੋਂ 30000 ਰੁਪਇਆ ਲਾ ਕੇ ਇਹਨੂੰ ਦਵਾਈ ਚ ਭੇਜ ਦਿੱਤਾ ਕਿਉਂਕਿ ਜਿਹੜੀ ਹੈਗੀ ਟੈਂਕੀ ਲੱਗਦੀ ਆ ਥੋੜਾ ਵੀਜਲਵਾ ਕੇ ਉਹ ਉੱਥੋਂ ਦਵਾਈ ਤੋਂ ਇਹਨਾਂ ਨੂੰ 8 ਦਿਨ ਰੱਖ ਕੇ ਫੇਰ ਇਹਨੂੰ ਹਸਪਤਲ ਲੈ ਕੇ ਮਾਰਕਟ ਨੂੰ ਜਾ ਕੇ ਦੇ ਕੋ ਪਾਸਪੋਰਟ ਕੋ ਲਿਆ ਇਹਨੂੰ ਕਮਨ ਤੇ ਜਿਹੜਾ ਹੈਗਾ ਉਹਦੇ ਲਾਇਆ ਖਾਣੇ ਪੀਣੇ ਦਾ ਜਿਸ ਤਰ੍ਹਾਂ ਉਹ ਉਧਰ ਉਹਨਾਂ ਦਾ ਖਾਣਾ ਹੋਰ ਸੋ ਇਹਨੂੰ ਟੌਰਚਰ ਕਰਦੇ ਨੇ ਸੋ ਇਹਨਾਂ ਦੇ ਘਰਦਿਆਂ ਨੇ ਇੱਥੇ ਸੰਪਰਕ ਕੀਤਾ ਕਿ ਤਕਰੀਬਨ 2 ਮਹੀਨੇ ਪਹਿਲਾਂ ਜੇ ਸਾਡੇ ਕੋਲ ਆਏ ਤੇ ਸੋ ਜਿਹੜੇ ਏਜੰਟ ਸੀ ਉਹਨਾਂ ਦੇ ਉੱਤੇ ਜਿਹੜਾ ਹੈਗਾ ਇਹ ਵਿਦੇਸ਼ ਮੰਤਰਾਲੇ ਨੇ ਉਨੇ ਦੇ ਉਹਨੇ ਦੇ ਸਪੰਦਾ ਤੇ ਸਿਆਥੁਰਾ ਨੰਨ ਰੰਕੀ ਦੇ ਨਾਲ ਸੁਪਰਗ ਦੇ ਵਿੱਚ ਆਈ ਸੋ ਉਦੋਂ ਬਾਅਦ ਜਿਹੜਾ ਹੈ ਇਹ ਲੜਕੀ 2 ਮਹੀਨੇ ਪਿਛੋਂ ਅਪਛਾਈਆ ਸੋ ਸਾਡਾ ਤਾਂ ਕਹਿਣ ਦਾ ਹੀ ਮਕਸਦ ਹੈ ਕਿ ਇਹੋ ਜਿਹੇ ਜਿਹੜੇ ਗੁੰਮਰਾਹ ਕਰਨ ਵਾਲੇ ਜਨ ਜਗੂ ਲੜਕੀਏ ਕਿਸੇ ਨੂੰ ਹੰਦਾ ਕੀ ਹੈ ਕਿ ਜੇ ਤੂੰ ਇੱਕ ਫਸ ਜਾਂਦਾ ਫਿਰ ਦੂਸਰੇ ਨੂੰ ਉਹ ਪਛਾਦ ਦਿੰਦਾ ਤੇ ਆਪ ਉਹਦੇ ਵਿੱਚ ਛੁੱਟ ਜਾਂਦਾ ਤੇ ਦੂਸਰੇ ਨੂੰ ਉਥੇ ਉਹ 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 ਜਿਹੜਾ ਹੈ ਉਹੀ ਜਗ੍ਹਾ ਤੇ ਲੈ ਲੈਂਦੇ ਆ ਤੇ ਇਹੋ ਜਿਹਾ ਕਹਿ ਕੇ ਕਹਾ ਕੇ ਉਥੇ ਜਿਹੜੇ ਹੈਗੇ ਇਹੋ ਜਿਹੇ ਸੁਪਨੇ ਦਿਖਾ ਕੇ ਕਿ ਤੁਹਾਨੂੰ ਇੰਨੀ ਤਨਖਾਹ ਮਿਲੂਗੀ ਗਰੀਬ ਬਲਾਲ ਚ ਆ ਜਾਂਦੇ ਆ ਸਾਡੀ ਹੱਥ ਧੁਰਕ ਕੇ ਬੇਨਤੀ ਹੈ ਖਾਸ ਕਰਕੇ ਆ ਮਾਸਕਟ ਜਾਣ ਵਾਲੀਆਂ ਲੜਕੀਆਂ ਨੂੰ ਦੁਬਈ ਜਾਣ ਵਾਲੀਆਂ ਲੜਕੀਆਂ ਨੂੰ ਜਿਹੜੇ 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 ਹੈ ਬਿਨਾ ਬਸ ਪਰਮੰਟ ਤੋਂ ਬੇਰੰਬੀ ਜਿਹੜੇ ਹੈ ਉਹ ਨਹੀਂ ਜਾਣਾ ਚਾਹੀਦਾ ਏਜੰਟਾਂ ਦੇ ਚਾਸੀ ਵਿੱਚ ਨਹੀਂ ਹੋਣਾ ਚਾਹੀਦਾ ਕਿਉਂਕਿ ਏਜੰਟ ਕਹਿੰਦੇ ਕੋਸ਼ ਕਰਦੇ ਕੋਸ਼ ਜਦੋਂ ਇੱਥੇ ਬੱਚਾ ਫਸ ਜਾਂਦਾ ਤੇ ਫਿਰ ਇਸੇ ਪਰਿਵਾਰ ਵਾਸਤੇ ਜਿਹੜੇ ਪਹਿਲੇ ਗਰੀਬ ਹੁੰਦੇ ਆ ਉਹਨਾਂ ਵਾਸਤੇ ਬੜਾ ਔਖਾ ਹੋ ਜਾਂਦਾ ਸੋ ਇਸ ਵਾਸਤੇ ਅਸੀਂ ਖਾਸ ਕਰਕੇ ਜੀਰੀਏ ਵੀ ਸਾਡੀਆਂ ਅਬੀਬੀਆਂ ਮਾਰਕਟ ਜਾਣਾ ਵਰਗ ਬੁਰਕਾਂ ਦੇ ਵਿੱਚ ਜਾਣ ਨੂੰ ਜਾਣਾ ਚਾਹੁੰਦੇ ਹੋ ਕਿਸੇ ਜਿਹੜਾ ਹੈ ਵਰਗ ਪਰਮਟ ਤੋਂ ਬਣਾ ਨਾ ਜਾਣ ਇਹ ਕਿਉਂਕਿ ਇਹਦੇ ਸੇ ਬਹੁਤ ਕੋਸ਼ਿਸ਼ ਕਰੀਏ ਪਹਿਲੇ ਬਹੁਤ ਛੱਗੇ ਆ ਉਸ ਦੁਪਹਿਰੀਆਂ ਇਹਦੇ ਵਿੱਚ ਦੁਬਈ ਚ ਲ ਜਾ ਕੇ ਫਿਰ ਹੋਰ ਮਲਕਾਂ ਦੇ ਵਿੱਚ ਪੁਸਾ ਦਿੱਤਾ ਜਾਂਦਾ ਸੋ ਇਹਦੇ ਏਜੰਟ ਬਹੁਤ ਛੋਟੇ ਛੋਟੇ ਪੈਸੇ ਖਾਤਰ ਕਿਸੇ ਗਰੀਬ ਦਾ ਸ਼ੋਸ਼ਣ ਕਰਦੇ ਸੋ ਇਹਨਾਂ ਤੋਂ ਵਜੋ ਇਹ ਜਾਨਣਾ ਵੀ ਹੈ ਕਿਥੇ ਤੇ ਵਰਕ ਪਰਮਿਟ ਦੇ ਰਾਹੀਂ ਜਾਉ ਤਾਂ ਕਿ ਸਰਕਾਰ ਵੀ ਜਿਹੜੇ ਹੈ ਉਹਦੀ ਜ਼ਿੰਮੇਵਾਰੀ ਹੋਵੇ ਸੋ ਇਹ ਬਹੁਤ ਵੱਡੀ ਜਿਹੜੀ ਰਸਤੀ ਹੈ ਇਹੋ ਜਿਹੇ ਜਦੋਂ ਕੇਸ ਆਉਂਦੇ ਆ ਉਹਾਰ ਵਾਸਤੇ ਬੜਾ ਦੁੱਖਦਾਈ ਹੁੰਦਾ ਕੁਝ ਬੱਚਾ ਬਾਹਰ ਜਾ ਕੇ ਫਸ ਜਾਂਦਾ ਸੋ ਉਹਦਾ ਉੱਥੇ ਇਹਨਾਂ ਜੋਰ ਨਹੀਂ ਚੱਲਦਾ ਹੁੰਦਾ ਕਿ ਅਸੀਂ ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਿਹੜੀ ਹੈਗੀ ਐਮੀ ਜਿਹੜੀ ਅੰਬੈਸੀ ਆ ਉਹਨਾਂ ਬਤਿਆਂ ਵਾਪਸ ਲੈ ਕੇ ਆਉਂਦੀ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹਨਾਂ ਨੇ ਜਿਤਨਾ ਸੱਜ ਕੇ ਬੱਚੀ ਵਾਪਸ ਆਈ ਕੋਈ ਅਸੀਂ ਬੇਨਤੀ ਵੀ ਕਰਾਂਗੇ ਕਿ ਐਸਾ ਕਿਡੈਂਟਾ ਤੋਂ ਜ਼ਰੂਰ ਬਚੇ